ਸਾਰਾ ਸ਼ਹਿਰ ਮੀਂਹ ਨਾਲ ਭਰ ਗਿਆ ਅਤੇ ਮੋਟਰਸਾਈਕਲ ਅਤੇ ਲੋਕਾਂ ਦਾ ਸਮਾਨ ਮੀਂਹ ਵਿੱਚ ਖਰਾਬ ਹੁੰਦਾ ਦਿਖਾਈ ਦਿੱਤਾ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸ਼ਹਿਰ ਦੀ ਸੀਵਰੇਜ ਪ੍ਰਣਾਲੀ ਨੂੰ ਦਰੁਸਤ ਕੀਤਾ ਜਾਵੇ ਤਾਂ ਜੋ ਪਾਣੀ ਦਾ ਨਿਕਾਸ ਸਹੀ ਹੋ ਸਕੇ।
ਤਰਨ ਤਾਰਨ ਦੇ ਵਿੱਚ ਆਹ ਬਰਸਾਤ ਹੋਈ, ਪਹਿਲੀ ਬਰਸਾਤ। ਇਸ ਬਰਸਾਤ ਦੇ ਵਿੱਚ ਤਰਨ ਤਾਰਨ 'ਚ ਪਤਾ ਲੱਗ ਗਿਆ ਕਿ ਤਰਨ ਤਾਰਨ ਦੇ ਪ੍ਰਸ਼ਾਸਨ ਦੇ ਪੱਲੇ ਕੱਖ ਨਹੀਂ ਹੈਗਾ। ਮੌਜੂਦਾ ਸਰਕਾਰ ਨੇ ਕੁਝ ਤਰਨ ਤਾਰਨ ਦਾ ਹਾਲਾਤ ਨਹੀਂ ਸੁਧਾਰੇ। ਅੱਜ ਜਿੰਨੀਆਂ ਗਲੀਆਂ ਸੜਕਾਂ ਟੁੱਟੀਆਂ ਪਈਆਂ ਵਾਂ, ਪਾਣੀ ਨਾਲ ਸਭ ਭਰੀਆਂ ਪਈਆਂ ਵਾਂ। ਜਾ ਕੇ ਦੇਖੋ, ਖਾਲਸਾ ਰੋਡ ਸਾਰਾ ਪਾਣੀ ਨਾਲ ਭਰਿਆ ਪਿਆ ਵਾ। ਆਹ ਦਾਣਾ ਮੰਡੀ ਵੇਲੇ ਪੁਰਾਣੀ ਉੱਥੇ ਪਾਣੀ ਨਾਲ ਭਰੀ ਪਈ ਹੈ। ਬਾਜ਼ਾਰ ਸਾਰੇ ਦਮ ਪਾਣੀ ਨਾਲ ਭਰੇ ਪਏ ਨੇ। ਕੋਈ ਸੀਵਰੇਜ ਪਾਣੀ, ਕਿਉਂਕਿ ਅੱਗੇ ਰੋਹੀ ਦੀ ਸੇਵਾ ਨਹੀਂ ਕੀਤੀ ਕਿਸੇ ਨੇ। ਰੋਹੀ ਦੇ ਵਿੱਚ ਕੂੜਾ ਖਿੱਚਿਆ ਹੀ ਨਹੀਂ ਗਾ। ਰੋਹੀ ਦੇ ਬੂਟੀ ਗੋਡੇ ਗੋਡੇ ਉੱਗੀ ਆ, ਕਿਸੇ ਨੇ ਖਿੱਚੀ ਨਹੀਂ ਗੀ। ਸਾਨੂੰ ਇਹ ਮੰਗ ਆ ਕਿ ਜੋ ਤਰਨ ਤਾਰਨ ਦੇ ਵਿੱਚ ਪਾਣੀ ਖੜਾ ਵਾ, ਉਹਦਾ ਪ- ਪ੍ਰਬੰਧ ਪ੍ਰਬੰਧ ਕੀਤਾ ਜਾਵੇ। ਕੱਲ੍ਹ ਨੂੰ ਸਕੂਲ ਖੁੱਲ੍ਹਣੇ ਬੱਚਿਆਂ ਦੇ, ਉਹ ਸਕੂਲ ਖੁੱਲ੍ਹ ਬੱਚੇ ਗੱਡ- ਸੜਕਾਂ ਟੁੱਟੀਆਂ ਹੋਣਗੀਆਂ, ਬੱਚੇ ਡਿੱਗਣਗੇ ਜਾਂ ਉਧਰੋਂ ਫਾਟਕ ਵੀ ਬੰਦ ਵਾ, ਫਾਟਕ ਵੀ ਚਾਰ ਪੰਜ ਦਿਨ ਤੋਂ ਫਾਟਕ ਬੰਦ ਕੀਤਾ, ਉਹਨਾਂ ਲੋਕਾਂ ਦਾ ਪਾਣੀ ਲੰਘਣ ਦਾ ਰਸਤਾ ਕੋਈ ਨਹੀਂ ਹੈਗਾ। ਇਸ ਕਰਕੇ ਮੈਂ ਪ- ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵਾਂ, ਜਨਾਬ, ਤਰਨ ਤਾਰਨ ਨੂੰ ਤੁਸੀਂ ਇੱਕ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨਗਰੀ ਆ, ਇਹਨੂੰ ਗੁਰੂ ਮਹਾਰਾਜ ਸੱਚੇ ਆਪਣੇ ਹੱਥੀਂ ਵਸਾਇਆ ਵਾ ਤੇ ਇਹਨੂੰ ਜੋ ਜਿੰਨੀ ਸੇਵਾ ਕਰੋਗੇ ਤੁਹਾਨੂੰ ਓਨਾ ਫਲ ਮਿਲੂਗਾ। ਇਹ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਠੀਕ ਠਾਕ ਰੱਖੋ, ਪਾਣੀ ਕਢਾਓ, ਪਾਣੀ ਸਾਫ਼ ਕਰਾਓ, ਸੜਕਾਂ ਗਲੀਆਂ ਵਧੀਆ ਬਣਾਓ, ਜਾਂ ਲੋਕਾਂ ਦਾ ਕਾਰੋਬਾਰ ਚੱਲਦਾ, ਲੋਕਾਂ ਦਾ ਬਿਜ਼ਨਸ ਚੱਲ ਸਕੇ।
ਤਰਨ ਤਾਰਨ ਚ ਨੀਅਰ ਅਬਾਊਟ ਦੋ ਘੰਟੇ ਦੇ ਕਰੀਬ ਬਾਰਿਸ਼ ਹੋਈ ਹੈ। ਸਵੇਰ ਤੋਂ ਬਾਰਿਸ਼ ਹੋ ਰਹੀ ਹੈ, ਕਿਣਮਿਣ ਵੀ ਤੇ ਤੇਜ਼ ਵੀ, ਲੇਕਿਨ ਦੇਖਣ ਚ ਆਇਆ ਕਿ ਹਰ ਜਗ੍ਹਾ ਪਾਣੀ ਭਰ ਗਿਆ। ਪ੍ਰਸ਼ਾਸਨ ਨੇ ਜਿਹੜੇ ਇੰਤਜ਼ਾਮ ਕੀਤੇ ਹੈ ਫਲੱਡ ਵਾਸਤੇ ਜਾਂ ਪਾਣੀ ਨੂੰ ਨਿਕਾਸੀ ਵਾਸਤੇ, ਉਹ ਸਭ ਧਰੇ ਦੇ ਧਰੇ ਰਹਿ ਗਏ ਆ। ਜਗ੍ਹਾ ਜਗ੍ਹਾ ਤੁਸੀਂ ਦੇਖਣ ਤੇ ਮਿਲਿਆ ਕਿ ਜਗ੍ਹਾ ਜਗ੍ਹਾ ਪਾਣੀ ਇਕੱਠਾ ਹੋਇਆ। ਲੋਕਾਂ ਨੂੰ ਬਹੁਤ ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਵਾ। ਕੋਈ ਦੇਖੋ, ਹਜੇ ਤੇ ਸਕੂਲ 'ਚ ਛੁੱਟੀਆਂ ਵਾ ਤੇ ਬੱਚੇ ਕੋਈ ਆ ਜਾ ਨਹੀਂ ਰਹੇ, ਪਰ ਆਵਾਜਾਈ ਅੱਜ ਬਹੁਤ ਘੱਟ ਸੀ, ਤਾਂ ਵੀ ਲੋਕਾਂ ਨੂੰ ਬੜੀ ਪਰੇਸ਼ਾਨੀ ਹੋਈ ਹੈ। ਕਿਤੇ ਸਕੂਟਰ ਬੰਦ ਸੀ, ਕਿਤੇ ਕਾਰ ਬੰਦ ਸੀ, ਹਰ ਜਗ੍ਹਾ ਪਾਣੀ ਭਰਿਆ ਵਾ। ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇ ਕੇ ਤੇ ਇਹਦੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਨਾ ਚਾਹੀਦਾ, ਤਾਂ ਜੋ ਪਾਣੀ ਨਾ ਇਕੱਠਾ ਹੋਵੇ, ਮੱਛਰ ਅਤੇ ਕਿਸੇ ਨੂੰ ਵੀ ਮੱਛਰ ਨਾ ਇਕੱਠੇ ਹੋਣ, ਜਿੰਨਾ ਬਿਮਾਰੀ ਨਾ ਫੈਲ ਸਕੇ।
ਬਾਰਿਸ਼ ਦੇ ਨਾਲ ਨਾਲ ਹੀ ਸਾਰਾ ਸ਼ਹਿਰ ਪਾਣੀ ਨਾਲ ਭਰ ਗਿਆ ਹੈ, ਕਿਉਂਕਿ ਨਗਰ ਕੌਂਸਲ ਨੇ ਬਰਸਾਤ ਦੇ ਕੋਈ ਵੀ ਪ੍ਰਬੰਧ ਨਹੀਂ ਕੀਤੇ ਔਰ ਨਾ ਹੀ ਡੈਮ ਵਿਭਾਗ ਨੇ ਰੋਹੀ ਨੂੰ ਸਾਫ਼ ਕੀਤਾ, ਜਿਸ ਨਾਲ ਸਾਰਾ ਸ਼ਹਿਰ ਹੀ ਪਾਣੀ ਨਾਲ ਪਰੇਸ਼ਾਨ ਹੈ। ਕੈਮਰਾਮੈਨ ਹਰ ਅਮਰ ਹੈਰੀ ਦੇ ਨਾਲ ਗੁਰਿੰਦਰ ਟਿੰਕੂ ਦੀ ਰਿਪੋਰਟ, Fastway ਨਿਊਜ਼, ਤਰਨਤਾਰਨ।